ਕਲਗੀਧਰ ਪਾਤਸ਼ਾਹ ਦੀ ਤਾਕਤ ਕੀ ਹੈ? ਜੋ ਚੌਦਾਂ ਜੰਗਾਂ ਮੁਗਲੀਆ ਸਲਤਨਤ ਬਾਈ ਧਾਰ ਦੇ ਰਾਜਿਆਂ ਨਾਲ ਲੜੀਆਂ, ਉਹਨਾਂ ਚੋਂ ਇੱਕ ਜੰਗ ਦਾ ਜ਼ਿਕਰ ਕਰਦਾ ਮੈਂ। ਜ਼ੇਰ ਦਸਤ ਖਾਂ, ਨਾਜ਼ਮ ਵਜ਼ੀਰ ਖਾਂ, ਬਾਈ ਧਾਰ ਦੇ ਰਾਜਿਆਂ ਚੋਂ ਭੀਮ ਚੰਦ ਕਹਿਲੂਰੀਏ ਵਰਗੇ ਮੁੱਖ ਮੁੱਖ ਰਾਜੇ ਇਹ ਸਿੰਬਲ ਦੇ ਰੁੱਖ ਹੇਠਾਂ ਬੈਠ ਕੇ ਨਾ ਪਲੰਘਾ ਡਾਹ ਕੇ ਚੌਪੜ ਦਾ ਖੇਲ ਖੇਲ ਰਹੇ ਨੇ, ਚਤੁਸ਼ਪਦਾ ਖੇਲ ਖੇਲਦੇ ਨੇ। ਸਿੰਬਲ ਦਾ ਰੁੱਖ ਬੰਬੈਕਸ ਜਿਹਨੂੰ ਆਪਾਂ ਕਹਿ ਦਿੰਨੇ ਆ, ਬੈਠੇ ਨੇ ਉਹਦੇ ਥੱਲੇ। ਖੇਲ ਖੇਲਦਿਆਂ ਵਿਉਂਤ ਇਹ ਘੜੀ ਜਾ ਰਹੀ ਹੈ ਵੀ ਗੋਬਿੰਦ ਸਿੰਘ ਨੂੰ ਹਰਾਉਣਾ ਕਿੱਦਾਂ ਹੈ, ਥੱਲਾ ਕਿਵੇਂ ਲਾਉਣਾ ਹੈ ਉਹਦਾ। ਹਜੇ ਖੇਡ ਹੀ ਰਹੇ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬ੍ਰਿਜ ਭਾਸ਼ਾ ਦੇ ਬੋਲ ਨੇ, ਕਰ ਉਦੇਸ਼ ਸੂਬਾ ਜਹ ਬੈਠਿਓ ਤਿਤ ਕੋ ਸਤਿਗੁਰ ਤਿਆਗਾ, ਹੁਤੋ ਪ੍ਰਿਯੰਕ ਥਿਰਿਓ ਜਿਸ ਉੱਪਰ ਪਾਵੇ ਮਹਿ ਸਰ ਲਾਗਾ। ਕਹਿੰਦੇ ਖਪਰਾ ਤੀਰ ਕੱਢਿਆ, ਤੰਦ ਤੇ ਚਾੜ ਕੇ ਕੰਨ ਤਾਈਂ ਖਿੱਚਿਆ ਤੇ ਬਾਪੂ ਨੇ ਛੱਡ ਦਿੱਤਾ ਹੈ ਚੌਪੜ ਖੇਲਦੇ ਰਾਜਿਆਂ ਵੱਲ। ਤੇ ਪਲੰਗ ਵਿੱਚ ਜਾ ਕੇ ਤੀਰ ਵੱਜਾ ਤੇ ਪਾਵਾ ਟੁੱਟਿਆ, ਭੁੰਜੇ ਡਿੱਗ ਪਏ, ਤਰਬਕ ਕੇ ਉੱਠੇ ਨੇ ਰਾਜੇ, ਤੌਬਾ ਤੌਬਾ ਕਰਨ ਲੱਗੇ। ਕਵੀ ਰਾਜ ਸੰਤੋਖ ਸਿੰਘ ਕਹਿੰਦੇ, ਜ਼ੇਰ ਦਸਤ ਨਿਜ ਦਸਤ ਨਿਕਾਸਿਓ ਕਹਿ ਬਜੀਦ ਖਾਂ ਸੰਗਾ, ਇਤੀ ਦੂਰ ਸਰ ਪਹੁੰਚਿਓ ਜਿਨ ਕੋ ਕਹਾਂ ਓਜ ਨਰ ਅੰਗਾ, ਕੋਸ ਅਢਾਈ ਹਤੈ ਨਿਸ਼ਾਨਾ ਜਹ ਤੇ ਬੈਠ ਪ੍ਰਹਾਰਾ, ਨਰ ਤਨ ਕੋ ਕੁਛ ਇਹ ਬਲ ਨਾਹਨ ਅਜ਼ਮਤ ਕੋ ਬਲ ਭਾਰਾ। ਬ੍ਰਿਜ ਭਾਸ਼ਾ ਦੇ ਬੋਲ ਨੇ। ਜ਼ੇਰ ਦਸਤਕਾਂ ਨੇ ਤੀਰ ਕੱਢਿਆ ਫਟੇ ਹੋਏ ਪਾਵੇ ਚੋਂ, ਕਹਿੰਦਾ ਢਾਈ ਕੋਹ ਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ। ਹੁਣ ਢਾਈ ਕੋਹ ਬਹੁਤ ਜ਼ਿਆਦਾ ਦੂਰੀ ਬਣ ਜਾਂਦੀ ਹੈ, ਢਾਈ ਤਿੰਨ ਕਿਲੋਮੀਟਰ, ਢਾਈ ਤਿੰਨ ਮੀਲ ਤੀਰ ਮਾਰਨਾ ਨਾਮੁਮਕਿਨ ਹੈ, it's impossible. ਇਸ ਰੂਹੇ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇੱਥੋਂ ਤਾਈਂ ਤੀਰ। ਸੂਰਮਾ ਹੋਇਆ ਨਾ ਅਰਜਨ, ਖੁਦ ਖੁਦਾ ਨਹੀਂ ਨਾ ਹੋਇਆ, ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ। ਕਹਿੰਦਾ ਵੀ ਮੁਖੀ ਜਿੱਡਾ ਤੀਰ ਇੰਨੀ ਦੂਰੀ ਤੇ ਮਾਰ ਦੇਣਾ, ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ, ਇਹ ਬਾਹਾਂ ਦਾ ਬਲ ਨਹੀਂ ਹੋ ਸਕਦਾ। ਫਿਰ ਆ ਜਿਹੜੀ ਬਾਗਰ ਹੈ ਤੀਰ ਦੇ ਪਿੱਛੇ ਜਿੱਥੇ ਖੰਭ ਲੱਗੇ ਹੁੰਦੇ, ਇਹ ਗੁਰੂ ਗੋਬਿੰਦ ਸਿੰਘ ਹੀ ਐਡਾ ਸਖੀ ਦਿਆਲੂ ਹੈ, ਰਤਨ ਲੱਗੇ ਹੋਏ ਨੇ। ਰਤਨ ਪਤਾ ਕਿਉਂ ਲਾਉਂਦੇ ਸਨ, ਸੋਨਾ ਕਿਉਂ ਲਾਉਂਦੇ ਸਨ? ਉਹਨਾਂ ਦਾ ਸੁਭਾਅ ਹੈ, ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀਅ ਕਾ ਸਭਸੈ ਦੇ ਆਧਾਰ। ਸਾਰਿਆਂ ਦਾ ਆਸਰਾ ਹੈ। ਜਾਣਦੇ ਨੇ ਸਿਪਾਹੀਆਂ ਦੀ ਥੋੜੀ ਬਹੁਤ ਤਨਖਾਹ ਹੈ, ਮਾਰੇ ਗਏ ਤੇ ਇਹਨਾਂ ਦੇ ਘਰ ਦਾ ਸਰੇਗਾ ਕਿਵੇਂ? ਚਲੋ ਇਹ ਪਰਿਵਾਰ ਦੇ ਮੈਂਬਰ ਤੀਰ ਉਠਾ ਕੇ, ਸੋਨਾ ਵੇਚ ਕੇ, ਨਗੀਨੇ ਵੇਚ ਕੇ ਨਿਰਵਾਹ ਚਲਾ ਲੈਣਗੇ, ਜਾਂ ਅੰਤਮ ਕਿਰਿਆ ਹੀ ਹੋ ਜਾਵੇਗੀ, ਕਬਰ ਵਿੱਚ ਨੱਪਣਾ ਹੈ ਜਾਂ ਸੰਸਕਾਰ ਕਰਨਾ ਹੈ। ਮਾਰਨਾ ਪਵੇਗਾ ਇਹਨਾਂ ਨੂੰ, ਜੇ ਨਹੀਂ ਮਾਰਦੇ ਤੇ ਇਨਸਾਨੀਅਤ ਨੂੰ ਮਾਰਦੇ ਨੇ। ਤੋ ਦਿਆਲੂ ਸਨ, ਦੁਸ਼ਮਣਾਂ ਤੇ ਵੀ ਦਇਆ। ਉਹ ਰਾਜੇ ਕਹਿੰਦੇ ਸ਼ੁਕਰ ਆ ਬਚ ਗਏ, ਕਿਧਰੇ ਪਲੰਗੇ ਦੀ ਥਾਂ ਸਾਡੀ ਛਾਤੀ ਵਿੱਚ ਤੀਰ ਵੱਜ ਜਾਂਦਾ ਤੇ ਤੋਪ ਦੇ ਗੋਲੇ ਵਾਂਗੂ ਛਾਤੀ ਫਟ ਜਾਣੀ ਸੀ। ਚੌਪੜ ਛੱਡ ਦਿੱਤੀ, ਦੂਰਬੀਨ ਕੱਢ ਲਈ ਤੇ ਕਿਲੇ ਵੱਲ ਵੇਂਹਦੇ ਨੇ ਵੀ ਕਿਧਰੇ ਦੂਜਾ ਤੀਰ ਨਾ ਛੱਡ ਦੇਣ। ਵੀ ਜਿਹੜਾ ਬੰਦਾ ਢਾਈ ਕੋਹ ਦੀ ਦੂਰੀ ਤੇ ਤੀਰ ਪਾਵੇ 'ਚ ਗੱਡ ਸਕਦਾ ਹੈ, ਉਹਦੇ ਲਈ ਛਾਤੀ ਵਿੰਨਣੀ ਕਿੱਡੀ ਔਖੀ ਹੈ। ਉਧਰ ਸਤਿਗੁਰੂ ਪਾਤਸ਼ਾਹ ਨੇ ਨਾ ਇੱਕ ਕਾਗਜ਼ ਲੈ ਕੇ ਚਿੱਠੀ ਲਿਖੀ ਹੈ। ਕਵੀਰਾਜ ਸੰਤੋਖ ਸਿੰਘ ਲਿਖਦੇ ਨੇ, ਦਾਨਸ਼ਵੰਦਨ ਦਾਨਸ਼ ਕੀਨਸ ਵਿਦਿਆ ਕੋ ਅਭਿਆਸਾ, ਕਰ ਹੈ ਨਿਤਾ ਪ੍ਰਤ ਹੋਏ ਤੇ ਪ੍ਰਾਪਤ, ਸੁਪਟ ਧਰ ਹੈ ਪ੍ਰਵਾਸਾ। ਕਹਿੰਦੇ ਉਹ ਦਾਨਿਓ, ਤੁਸੀਂ ਅੰਦਾਜ਼ਾ ਲਾ ਲਿਆ ਵੀ ਇਹ ਕਰਾਮਾਤ ਹੈ, ਮੈਂ ਕਰਾਮਾਤ ਤੇ ਅਜੇ ਵਿਖਾਈ ਨਹੀਂ, ਜੇ ਵਿਖਾ ਦਵਾਂ ਤੇ ਤੁਹਾਡਾ ਖੁਰਾ ਖੋਜ ਮਿਟ ਜਾਵੇਗਾ। ਇਹ ਤੇ ਸੂਰਮਿਆਂ ਦਾ ਕਰਮ ਹੈ, ਯੁੱਧ ਵਿੱਦਿਆ ਦਾ ਅਭਿਆਸ ਹੀ ਮੈਂ ਇੰਨਾ ਕੀਤਾ ਹੋਇਆ ਹੈ, ਆਪਣੇ ਬਾਹਾਂ ਦੇ ਬਲ ਨਾਲ ਢਾਈ ਕੋਹ ਤੇ ਨਿਸ਼ਾਨਾ ਮਾਰਿਆ ਹੈ। ਇਹ ਚਿੱਠੀ ਤੇ ਲਿਖਿਆ।
ਤੇ ਤੀਰ ਦੇ ਨਾਲ ਧਾਗਾ ਲੈ ਕੇ ਚਿੱਠੀ ਬੰਨ੍ਹਤੀ। ਤੇ ਜਿਸ ਸਿੰਬਲ ਦੇ ਰੁੱਖ ਹੇਠਾਂ ਇਹ ਮਸਲਤ ਕਰਦੇ ਨੇ, ਖਿੱਚ ਕੇ ਕੰਨ ਤਾਈਂ ਤੀਰ ਬਾਪੂ ਨੇ ਛੱਡਿਆ, ਜਾ ਕੇ ਸਿੰਬਲ ਵਿੱਚ ਵੱਜਾ ਹੈ। ਰਹਿੰਦੇ ਵੀ ਪੈਰ ਉਖੜ ਗਏ ਰਾਜਿਆਂ ਦੇ। ਅਚਰਜ ਅਪਰ ਵਿਚਾਰੋ ਚਿੱਤ ਮਹਿ ਹਮ ਤੁਮ ਬਾਤੈਂ ਕੀਨੀ, ਕੋਸ ਅਢਾਈ ਪਰਸੋ ਬੈਠੇ ਤੇ ਠਾਂ ਸਗਰੀ ਚੀਨੀ। ਉਹ ਤੀਰ ਕੱਢ ਕੇ ਜਦੋਂ ਚਿੱਠੀ ਲਾਹ ਕੇ ਪੜ੍ਹੀ ਨਾ ਜ਼ੇਰ ਦਸਤ ਖਾਂ ਨੇ, ਰੰਗ ਫਿੱਕਾ ਪੈ ਗਿਆ। ਕਹਿੰਦਾ ਢਾਈ ਕੋਹ ਤੇ ਨਿਸ਼ਾਨਾ ਤੇ ਲਾਉਂਦੇ ਹੀ ਨੇ, ਹੈਰਾਨੀ ਇਹ ਹੈ ਵੀ ਜੋ ਵੀ ਨੀਤੀ ਦੇ ਬਚਨ ਆਪਾਂ ਕੀਤੇ ਨੇ ਸਾਰੇ ਢਾਈ ਕੋਹ ਤੇ ਬੁੱਝ ਲਏ ਨੇ। ਗੁਰੂ ਜਾਣੀ ਜਾਣ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ? ਗੁਰ ਪੂਰਾ ਭੇਟਿਓ ਬੜਭਾਗੀ ਅੰਤਰਜਾਮੀ ਸੁਘੜ ਸੁਜਾਨ। ਆਪਾਂ ਨਹੀਂ ਜਾਣਦੇ ਤੁਹਾਡੇ ਮਨ 'ਚ ਕੀ ਹੈ, ਤੁਸੀਂ ਮੇਰੇ ਅੰਦਰ ਕੀ ਹੈ ਨਹੀਂ ਜਾਣਦੇ। But Guru knows everything, the condition of your inner most. ਤੇਰੇ ਅੰਦਰ ਕੀ ਚੱਲਦਾ ਹੈ ਗੁਰੂ ਗੋਬਿੰਦ ਸਿੰਘ ਜਾਣਦੇ ਨੇ। ਹਾਥ ਦੇ ਰਾਖੇ ਕਰ ਆਪਣੇ ਵੱਡ ਸਮਰੱਥ ਨਿਮਾਣਿਆਂ ਕੋ ਮਾਣ। ਗੁਰੂ ਦਾ ਇਹ ਬਿਰਦ ਹੈ, ਇਹ ਤਾਕਤ ਹੈ। ਹੁਣ ਰਾਜੇ ਸੋਚਦੇ ਨੇ ਏਡੇ ਅਜ਼ਮਤੀ ਗੁਰੂ ਦੇ ਨਾਲ ਮੱਥਾ ਕੌਣ ਲਾ ਸਕਦਾ ਹੈ? ਇਹ ਤੇ ਸਮਝੋ ਮਨੁੱਖੀ ਸਰੀਰ ਵਿੱਚ ਆਏ ਨੇ, ਲੀਲਾ ਕਰ ਰਹੇ ਨੇ, ਨਹੀਂ ਤੇ ਸਾਡੀ ਇਹਨਾਂ ਦੇ ਅੱਗੇ ਹਸਤੀ ਕੀ ਹੈ? ਚਲੋ ਕਿਧਰੇ ਇਹਨਾਂ ਦਾ ਤੀਰ ਛਾਤੀ ਵਿੱਚ ਵੱਜ ਜਾਵੇ ਤੇ ਜੰਨਤ ਨਸੀਬ ਹੋ ਜਾਵੇਗੀ। ਲੜਨਾ ਤੇ ਪੈਣਾ, ਨਹੀਂ ਲੜਦੇ ਤੇ ਪਿੱਛੇ ਔਰੰਗਜ਼ੇਬ ਮਿਟਾ ਦੇਵੇਗਾ। ਉਹਦੇ ਹੱਥੋਂ ਮਿਟਣ ਨਾਲੋਂ ਚੰਗਾ ਹੈ ਗੁਰੂ ਦੇ ਹੱਥੋਂ ਮਿਟ ਜਾਈਏ। ਹੁਣ ਤੁਸੀਂ ਆਖੋਗੇ ਵੀ ਢਾਈ ਕੋਹ ਦੀ ਦੂਰੀ ਤੇ ਤੀਰ ਕਿਵੇਂ ਮਾਰਿਆ ਜਾ ਸਕਦਾ ਹੈ? ਦੁਨੀਆ ਦਾ ਸਭ ਤੋਂ ਭਾਰੀ ਕਮਾਨ ਨੌ ਟੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ। ਉਹਨਾਂ ਤੋਂ ਭਾਰੀ ਕਮਾਨ ਦੁਨੀਆ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ। ਹੁਣ ਭਾਰ ਇਦਾਂ ਨਹੀਂ ਤੋਲਿਆ ਜਾਂਦਾ ਵੀ ਉਹਨੂੰ ਵੱਟਿਆਂ ਨਾਲ ਰੱਖ ਕੇ ਤੋਲ ਦੋ। ਨੌ ਟੰਕੀ ਦਾ ਭਾਵ ਹੈ ਇੱਕ ਟੰਕ ਵਿੱਚ ਪੱਚੀ ਕਿਲੋ ਭਾਰ ਹੁੰਦਾ ਹੈ, ਤੇ ਨੌ ਨਾਲ ਮਲਟੀਪਲਾਈ ਕਰ ਲਓ ਦੋ ਸੌ ਪੱਚੀ ਕਿਲੋ। ਭੱਥੇ ਚੋਂ ਤੀਰ ਕੱਢ ਕੇ ਤੰਦ ਤੇ ਚਾੜ੍ਹ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ ਦੋ ਸੌ ਪੱਚੀ ਕਿਲੋ weight ਚੁੱਕਣ ਲਈ ਲੱਗਦੀ ਹੈ।
ਹੁਣ ਬੈਂਚ ਪ੍ਰੈਸ ਲਾਉਣੇ ਔਖੇ ਨਹੀਂ, ਤੁਸੀਂ ਐ ਲਾ ਲੋਗੇ ਲੰਮੇ ਪੈ ਕੇ, ਪਰ ਕਮਾਨ ਐ ਖਿੱਚੀਦਾ ਹੈ। ਤੇ ਜੇ ਤੁਹਾਨੂੰ ਕੋਈ ਦੋ ਸੌ ਪੱਚੀ ਕਿਲੋ ਦੋਵਾਂ ਹੱਥਾਂ 'ਚ ਵੰਡ ਕੇ ਫੜਾ ਦੇ ਵੀ ਐਂ ਖਲੋ ਜਾਓ, ਤੇ ਆਪਾਂ ਨੂੰ ਪਤਾ ਹੈ ਵੀ ਪੰਦਰਾਂ ਵੀਹ ਕਿਲੋ ਤੋਂ ਵੱਧ ਇੱਦਾਂ ਨਹੀਂ ਚੁੱਕਿਆ ਜਾਂਦਾ weight। ਜਦੋਂ ਕਾਲਰਸ ਲਾਉਂਦੇ ਨੇ ਬਾਡੀ ਬਿਲਡਰ, ਹੱਦ ਹੈ ਕੋਈ ਵੀਹ ਕਿਲੋ ਦੇ ਲਾ ਲਵੇ, ਤੇ ਦੋ ਸੌ ਪੱਚੀ ਕਿਲੋ ਭਾਰ ਜਿੰਨੀ ਅਜ਼ਮਤ ਜਦੋਂ ਖਿੱਚ ਕੇ ਬਾਪੂ ਤੀਰ ਛੱਡਦਾ ਸੀ, ਢਾਈ ਕੋਹ ਤੇ ਛੱਡੋ, ਭਾਵੇਂ ਇੰਦਰ ਦੇਵ ਦੀ ਧੁੰਨੀ 'ਚ ਤੀਰ ਮਾਰ ਦਵੇ। ਇਹ ਉਹਦੀ ਕਰਾਮਾਤ ਹੈ, ਇਹ ਉਹਦੀ ਅਜ਼ਮਤ ਹੈ। ਇਹਨੂੰ ਗੁਰੂ ਗ੍ਰੰਥ ਸਾਹਿਬ ਕੀ ਆਂਹਦੇ ਨੇ? ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru is omnipotent, possessing all the powers. He is overflowing with the miraculous powers. ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ।